ਅੰਦਰ ਬਹਿ ਕੇ ਵੀ ਰੂਹ ਖੁਸ਼ ਹੁੰਦੀ ਹੈ, ਬਾਹਰ ਨੂੰ ਖੜ ਕੇ ਅਗਰ ਦੇਖਦੇ ਹਾਂ ਕਾਰ ਨੂੰ ਤਾਂ ਬਾਹਰ ਖੜ ਕੇ ਵੀ ਰੂਹ ਖੁਸ਼ ਹੁੰਦੀ ਹੈ ਕਾਰ ਦੀ।
ਹਾਂਜੀ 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 ਜੀ।
ਭਾਈ ਸ਼ੋਰੂਮ ਕੰਡੀਸ਼ਨ ਹੁੰਦੀ ਹੈ ਬਾਈ, ਉਦਾਂ ਦੀ ਕੰਡੀਸ਼ਨ ਪਈ ਆ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਆਪਾਂ ਦਿਖਾਈ ਦਈਏ ਬਾਈ ਹਨਾ। ਜਿਵੇਂ ਹੁਣ ਅਕਸਰ ਹੀ ਆਪਾਂ ਜਦੋਂ ਕੋਈ ਬੰਦਾ ਗੱਡੀ ਲੈਂਦਾ ਆ ਤਾਂ ਆਹ ਚੀਜ਼ ਦੇਖਦਾ, ਪਿੱਲਰ ਵਗੈਰਾ ਨਾ, ਪਿੱਲਰ ਵਗੈਰਾ ਸਾਫ਼ ਪਏ ਨੇ ਸਾਰੇ, ਓਕੇ ਨੇ ਵੀਰੇ ਨਾ?
ਓਕੇ ਆ ਵੀਰੇ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ। 16 ਮਾਡਲ।
ਹਾਂ,
ਅੱਛਾ, ਤੁਸੀਂ ਕਿਹੜੇ ਓਨਰ ਆਗੇ? ਦੂਜੇ ਓਨਰ?
ਅਸੀਂ ਸੈਕਿੰਡ ਓਨਰ ਹੈ ਜੀ।
ਦੂਸਰੇ ਓਨਰ ਆ ਗਏ ਬਾਈ ਹਨਾ।
ਹਾਂਜੀ,
ਇੰਸ਼ੋਰੈਂਸ ਵਗੈਰਾ ਪਿਆ ਕਾਰ ਦਾ ਬਾਈ?
ਸਾਰਾ ਕੁਛ ਹੈ ਵੀਰੇ, ਓਕੇ।
ਠੀਕ ਹੈ।
ਹਾਂ ਜੀ,
ਕੋਈ ਘਰੇ ਰੱਖਣ ਨੂੰ ਕੋਈ ਇਦਾਂ ਦੀ ਕਾਰ ਚਾਹੀਦੀ ਹੈ ਵੀ ਜਿਹੜੀ ਵਧੀਆ ਹੋਵੇ, ਸਾਨੂੰ ਟਰਾਈ ਲੈਣ ਦੀ ਲੋੜ ਨਾ ਪਵੇ, ਇਹੋ ਜਿਹੀ ਕਾਰ ਹੋਵੇ ਤੇ ਕਾਰ ਅਗਰ ਕਿਸੇ ਘਰੋਂ ਮਿਲ ਜੇ ਤਾਂ ਜ਼ਿਆਦਾ ਵਧੀਆ ਬਾਈ। ਅੱਜ ਐਵੇਂ ਆਪਾਂ ਕਿਸੇ ਦੇ ਘਰ ਦੀ ਕਾਰ ਲੈ ਕੇ ਆਏ, ਬਾਈ ਹੋਰੀ ਆਪਣੇ ਨਾਲ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਆਪਣੇ ਲਵੇ ਟ੍ਰੈਨੋ ਕਾਰ ਬਾਈ ਹਨਾ। ਤੇ ਆਹ ਚੈੱਕ ਕਰ ਲਓ ਕਾਰ, ਜਿਵੇਂ ਮਤਲਬ ਘਰੇ ਬਹੁਤ ਟੌਪ ਦੀ ਕੰਡੀਸ਼ਨ ਦੀ ਕਾਰ ਰੱਖੀ ਹੈ ਬਾਈ ਨੇ। ਆਪਾਂ ਕਹਿੰਦੇ ਵੀ ਜਦੋਂ ਬਾਹਰੋਂ ਆਉਂਦੇ ਨੇ, ਆਉਂਦੇ ਸਾਰ ਸ਼ੈੱਡ ਨੀਚੇ ਬਾਈ। ਮਤਲਬ ਬਾਈ ਹੋਰਾਂ ਨਾਲ ਦੋ ਤਿੰਨ ਆਪਦੀਆਂ ਕਾਰਾਂ ਜਿਹੜੀਆਂ ਹੈਗੀਆਂ ਨੇ ਘਰ ਦੀਆਂ ਸਾਰੀਆਂ, ਮਤਲਬ ਬਹੁਤ ਵਧੀਆ ਸਾਂਭ ਕੇ ਰੱਖੀ ਹੋਈਆਂ ਨੇ ਬਈ ਬਾਈ ਹੋਰਾਂ ਨੇ। ਔਰ ਵੀਰੇ ਕਿਵੇਂ ਹੋ ਜੀ? ਠੀਕ ਠਾਕ ਹੋ?
ਵਧੀਆ ਜੀ, ਵਧੀਆ। ਹਾਂਜੀ,
ਤੇ ਬਈ ਆਪਾਂ ਨਾ ਧੂਰੀ ਸ਼ਹਿਰ ਖੜਾ, ਜ਼ਿਲ੍ਹੇ ਸੰਗਰੂਰ ਦੇ ਵਿੱਚ, ਤੇ ਚੰਡੀਗੜ੍ਹ ਨੰਬਰ ਦੀ ਕਾਰ ਆ ਆਪਣੇ ਲਵੇ। ਇਹ ਕੋਈ ਚੰਡੀਗੜ੍ਹ ਵਾਲਾ ਬਾਈ ਹੈਗਾ ਤਾਂ ਉਹ ਵੀ ਕਾਰ ਲੈ ਸਕਦਾ, ਤੇ ਜੇ ਕੋਈ ਲੋਕਲ ਆਪਣਾ ਪੰਜਾਬ ਦੇ ਨੰਬਰ ਦੀ, ਪੰਜਾਬ ਦੇ ਨੰਬਰ ਤੁਸੀਂ ਕਰਾਉਣਾ ਕਰਾ ਵੀ ਲਿਓ, ਚਾਹੇ ਇਹੀ ਨਾਮ ਵੀ ਉਹੀ ਹਨਾ ਹੋ ਜਾਂਦਾ ਬਾਈ ਹਨਾ।
ਇਹ ਨਾਮ ਵੀ ਹੋ ਜਾਂਦੇ ਵੀਰੇ।
ਹੁਣ ਤੁਹਾਡੇ ਨਾਮ ਹੈ ਕਾਰ ਇਹ ਬਾਈ?
ਹਾਂ ਜੀ, ਹਾਂਜੀ, ਉਹੀ ਨਾਮ। ਹਾਂ ਹਾਂ, ਨਾਮ ਸਾਡੇ।
ਇਹ ਬਾਈ ਹੋਰਾਂ ਦੇ ਨਾਮ ਹੈ ਹਨਾ, ਘਰ ਦੀ ਕਾਰ ਹੈ, ਟ੍ਰੈਨੋ ਕਾਰ। ਕੋਈ ਕੰਮ ਖਰਚਾ ਵੀਰੇ ਕਾਰ ਦੇ ਉੱਤੇ?
ਕੋਈ ਨਹੀਂ ਵੀਰੇ, ਓਕੇ ਆ, ਇੰਜਨ ਗੇਅਰ ਦੀ ਓਕੇ ਆ ਗੱਡੀ, ਬਾਡੀ ਸਾਈਡ ਦੀ ਜਮੀ ਨਵੀਂ।
ਠੀਕ ਹੈ। ਅੱਛਾ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਚਲਾਉਂਦੇ ਨੂੰ ਕਾਰ?
ਸਾਨੂੰ ਹੋ ਗਿਆ ਵੀਰੇ 6 ਮਹੀਨੇ।
6 ਮਹੀਨੇ। 6 ਮਹੀਨੇ ਕਾਰ ਨੂੰ ਚਲਾਉਂਦੇ ਨੂੰ ਹੋ ਗਏ ਬਾਈ ਹਨਾ। ਤੇ ਟਾਇਰਾਂ ਦੀ ਕੰਡੀਸ਼ਨ, ਅੱਗੇ ਪਿੱਛੇ ਟਾਇਰ ਸਾਰੇ ਆਪਾਂ ਦੇਖ ਰਹੇ ਹਾਂ, ਕੰਡੀਸ਼ਨ ਬਹੁਤ ਸੋਹਣੀ ਪਈ ਹੈ ਔਰ ਅਲਾਏ ਵੀ ਸੋਹਣੇ। ਇਹ ਨਵੀਂ ਪਵਾਈ ਸੀ ਬਾਈ ਤੁਹਾਨੂੰ?
ਹਾਂਜੀ ਹਾਂਜੀ, ਲਾਏ ਤੇ ਟਾਇਰ ਦੋਵੇਂ ਨਵੇਂ ਪਵਾਏ ਹੋਏ ਨੇ।
ਠੀਕ ਹੈ, ਅਲਾਏ ਤੇ ਟਾਇਰ ਦੋਨੇ ਕਾਰ ਦੇ ਨਵੇਂ ਬਾਈ, ਵਧੀਆ ਪਏ ਨੇ ਬਾਈ ਹਨਾ।
ਹਾਂਜੀ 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 ਹਾਂਜੀ।
ਗੁਰਪ੍ਰੀਤ ਨੂੰ ਕਹਿਣਾ ਇੱਕ ਵਾਰ ਗੇੜਾ ਦੇ ਦੂਗਾ ਬਾਈ ਹਨਾ। ਦੇਖੋ ਕੋਈ ਕਮੀ ਪੇਸ਼ੀ ਕਾਰ ਦੇ ਵਿੱਚ ਮੈਨੂੰ ਲੱਗ ਨਹੀਂ ਰਹੀ। ਜੇ ਕਿਸੇ ਨੇ ਘਰੇ ਵਧੀਆ ਚਲਾਉਣ ਵਾਸਤੇ ਵੀ ਯਾਰ ਘਰੇਲੂ ਕਾਰ ਰੱਖਣੀ ਤਾਂ ਆਹ ਕਾਰ ਲੈ ਜਾ ਸਕਦੇ। ਅੱਛਾ, ਇਹਦਾ ਇੰਜਨ ਕਿਹੜਾ ਹੈ? ਇਹਦੇ ਤੇ ਨਾ ਦੋ ਤਰ੍ਹਾਂ ਦੇ ਇੰਜਨ ਆਉਂਦੇ ਨੇ, 85, 110 ਹਨਾ।
ਨਾ ਨਾ ਜੀ, ਇਹ 'ਚ 85 ਦਾ ਇੰਜਨ ਆ ਵੀਰੇ। ਹਾਂ, 110 ਨਹੀਂ ਹੈਗਾ।
85 ਵਾਲਾ, ਠੀਕ ਹੈ ਵੀਰੇ।
ਹਾਂ ਹਾਂਜੀ,
85 HP ਦਾ ਇੰਜਨ ਹੈ ਤੇ ਵਧੀਆ ਕਾਰ ਹੈ ਜਿਵੇਂ ਆਪਾਂ ਦੇਖ ਰਹੇ ਹਾਂ ਬਾਈ ਹਨਾ। ਤੇ ਇਹ ਟੌਪ ਵਾਲਾ ਮਾਡਲ ਸੀ ਬਾਈ ਹਨਾ?
ਟੌਪ ਵਾਲਾ ਵੇਰੀਐਂਟ ਹੈ ਵੀਰੇ, ਏਅਰ ਬੈਗ ਵਾਲਾ, ਡਬਲ ਏਅਰ ਬੈਗ ਨੇ ਇਹਦੇ 'ਚ।
ਠੀਕ ਹੈ ਜੀ। ਹੂੰ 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 ਓਕੇ।
ਹਾਂਜੀ, ਚੱਲੀ ਵੀਰੇ ਇਹ 54,000 ਕਿਲੋਮੀਟਰ ਚੱਲੀ ਹੋਈ ਹੈ ਸਾਰੀ ਇਹ।
ਇਹ ਚੱਲੀ ਕਿੰਨੀ ਕੋਈ ਹੈ ਵੀਰੇ ਕਾਰ ਇਹ?
ਹਾਂ, ਜੈਨੂਅਨ ਹੀ ਹੈ।
54,000 ਕਿਲੋਮੀਟਰ, ਠੀਕ ਹੈ। ਹੂੰ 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 ਲੈ ਵੀ 54,000 ਚੱਲੀ ਹੋਈ ਕਾਰ ਹੈ। ਮੈਂ ਤੁਹਾਨੂੰ ਤਾਂ ਬੂਟ ਸਪੇਸ ਦਿਖਾ ਸਭ ਤੋਂ ਪਹਿਲਾਂ ਨਾ ਬੂਟ ਸਪੇਸ ਦੇਖਦਾ, ਬੂਟ ਸਪੇਸ ਇਹਦਾ ਬਹੁਤ ਵੱਡਾ ਹੁੰਦਾ ਆ ਹਨਾ।
ਹਾਂਜੀ,
ਅੱਛਾ ਵੀਰੇ, ਜਿਵੇਂ ਆ ਆਪਣਾ ਬੇਸ ਵਗੈਰਾ ਤੁਹਾਨੂੰ ਬਾਅਦ ਚ ਲਵਾਈ ਕਿ ਲੱਗੀ ਹੋਈ ਜੀ?
ਨਾ ਨਾ, ਬਾਅਦ ਚ ਲਵਾਈ ਹੈ ਵੀਰੇ, ਸਾਰਾ ਮਿਊਜ਼ਿਕ ਸਿਸਟਮ ਨਾਲ ਹੀ ਪੈਂਦਾ।
ਠੀਕ ਹੈ ਜੀ, ਸਾਰਾ ਕੁਝ ਇਹਦਾ ਤੁਹਾਨੂੰ ਨਾਲ ਹੀ ਮਿਲ ਜਾਣਾ ਬਾਈ ਹਨਾ।
ਹਾਂ ਹਾਂ, ਨਾਲ ਹੀ।
ਤੇ ਬਾਈ ਜਿਵੇਂ ਸ਼ੀਸ਼ੇ ਸ਼ੂਸ਼ੇ ਸਾਰੇ ਨਾਲ ਦੀ ਨੇ ਵੀਰੇ ਕਾਰ?
ਹਾਂ, ਸਾਰੀ ਵੀਰੇ ਓਰੀਜਨਲ ਗੱਡੀ ਆ।
ਠੀਕ ਹੈ।
ਹਾਂਜੀ,
ਮੈਂ ਬਾਈ ਤੁਹਾਨੂੰ ਅੰਦਰੋਂ ਦਿਖਾ ਦਾਂ ਨਾ ਕਾਰ ਦੇ, ਅੰਦਰੋਂ ਕਾਰ ਚੈੱਕ ਕਰ ਲਓ। ਅੰਦਰੋਂ ਕਾਰ ਦੀ ਕੰਡੀਸ਼ਨ ਬਹੁਤ ਸੋਹਣੀ ਕਾਰ ਆ ਬਾਈ।
ਅੰਦਰ ਬਹਿ ਕੇ ਵੀ ਰੂਹ ਖੁਸ਼ ਹੁੰਦੀ ਹੈ, ਬਾਹਰ ਨੂੰ ਖੜ ਕੇ ਅਗਰ ਦੇਖਦੇ ਹਾਂ ਕਾਰ ਨੂੰ ਤਾਂ ਬਾਹਰ ਖੜ ਕੇ ਵੀ ਰੂਹ ਖੁਸ਼ ਹੁੰਦੀ ਹੈ ਕਾਰ ਦੀ।
ਹਾਂਜੀ ਹਾਂਜੀ।
ਬਹੁਤ ਸੋਹਣੀ ਕਾਰ ਹੈ। ਔਰ ਜੇ ਗੱਲ ਕਰਾਂ ਵੀ ਕਾਰ ਦੀ ਕੰਡੀਸ਼ਨ ਦੀ ਹੈ ਨਾ, ਅੰਦਰੋਂ ਜਿਵੇਂ ਬ੍ਰਾਂਡ ਨਿਊ ਕੰਡੀਸ਼ਨ ਆਪਾਂ ਕਹੋ ਕਹਿੰਦੇ ਏਜੰਸੀ ਵਰਗੀ ਕੰਡੀਸ਼ਨ ਪਈ ਹੈ ਨਾ, ਜਿਵੇਂ ਏਜੰਸੀ ਸ਼ੋਰੂਮ ਕੰਡੀਸ਼ਨ ਹੁੰਦੀ ਹੈ ਬਾਈ, ਉਦਾਂ ਦੀ ਕੰਡੀਸ਼ਨ ਪਈ ਆ।
ਹਾਂ ਹਾਂ, ਸ਼ੋਰੂਮ ਗੱਡੀ। ਹਾਂਜੀ ਜੀ।
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਆਪਾਂ ਦਿਖਾਈ ਦਈਏ ਬਾਈ ਹਨਾ, ਜਿਵੇਂ ਹੁਣ ਅਕਸਰ ਹੀ ਆਪਾਂ ਜਦੋਂ ਕੋਈ ਬੰਦਾ ਗੱਡੀ ਲੈਂਦਾ ਆ ਤਾਂ ਆਹ ਚੀਜ਼ ਦੇਖਦਾ, ਪਿੱਲਰ ਵਗੈਰਾ ਨਾ, ਪਿੱਲਰ ਵਗੈਰਾ ਸਾਫ਼ ਪਏ ਨੇ ਸਾਰੇ, ਓਕੇ ਨੇ ਵੀਰੇ ਨਾ?
ਓਕੇ ਆ ਵੀਰੇ, ਕੋਈ ਚੱਕਰ ਨਹੀਂ।
ਠੀਕ ਹੈ ਵੀਰੇ, ਲੈ ਵੀ ਸਾਰੇ ਪਿੱਲਰ ਵਗੈਰਾ ਓਕੇ ਨੇ।
ਹਾਂਜੀ
ਅੱਛਾ, ਮੈਨੂੰ ਇੱਕ ਗੱਲ ਐਂ ਦੱਸੋ ਬਾਈ ਹਨਾ, ਕਈ ਮਿੱਤਰ ਕਹਿਣਗੇ ਵੇਚ ਕਿਉਂ ਰਿਹਾ ਹਨਾ, ਕਾਰਨ ਕੀ ਹੈ ਵੇਚਣ ਦਾ?
ਹਾਂਜੀ
ਕਾਰ ਵਧੀਆ ਪਈ ਆ, ਜਿਵੇਂ ਆਪਾਂ ਕਹਿੰਦੇ ਯਾਰ ਸਾਡੀ ਕਾਰ ਵਧੀਆ, ਤੇ ਕਾਰਨ ਵੇਚ ਕਿਉਂ ਰਹੇ ਆਪਾਂ?
ਹਾਂਜੀ ਹਾਂਜੀ। ਕਾਰਨ ਵੀਰੇ ਇਹ ਆ, ਅਸੀਂ ਗੱਡੀ ਲੈਣੀ ਆ 7 ਸੀਟਰ।
7 ਸੀਟਰ,
ਹਾਂ ਜੀ, ਇਸ ਕਰਕੇ ਅਸੀਂ ਸੇਲ ਕਰ ਰਹੇ ਹਾਂ ਇਹ, ਨਹੀਂ ਅਦਰਵਾਈਜ਼ ਅਸੀਂ ਸੇਲ ਕਰਦੇ ਨਹੀਂ।
ਓਕੇ।
ਹਾਂਜੀ
ਲੈ ਬਈ ਨਾ ਫੈਮਿਲੀ ਥੋੜੀ ਜਿਹੀ ਆਪਾਂ ਕਹੀਏ ਵੱਡੀ ਹੈ, ਠੀਕ ਹੈ, ਤੇ ਤਾਂ ਕਰਕੇ ਵੀ ਵੇਚ ਰਹੇ ਨੇ।
ਹਾਂ ਹਾਂ, ਫੈਮਿਲੀ ਵੱਡੀ ਹੈ।
ਅਲਾਏ ਵੀਲ ਸੋਹਣੇ ਪਏ ਨੇ, ਮੈਂ ਪਹਿਲਾਂ ਵੀ ਤੁਹਾਨੂੰ ਕਿਹਾ ਤਾਂ ਇੱਕ ਵਾਰ ਬੋਨਟ ਖੋਲ ਦਾਂਗੇ ਆਪਾਂ,
ਹਾਂ, ਖੋਲ।
ਬੋਨਟ ਤੁਹਾਨੂੰ ਮੈਂ ਖੋਲ ਕੇ ਦਿਖਾਉਣਾ ਬਾਈ, ਤੁਹਾਨੂੰ ਕੰਡੀਸ਼ਨ ਦਾ ਪਤਾ ਲੱਗ ਜੂਗਾ। ਲਓ ਬਾਈ ਚੈੱਕ ਕਰੋ, ਗੁਰਪ੍ਰੀਤ ਦਾ ਦਿਖਾ ਦੂਗਾ ਬਾਈ ਕਾਰ ਦੀ ਕੰਡੀਸ਼ਨ। ਐ ਮਤਲਬ ਕੋਈ ਰਸਟਿੰਗ ਰੁਸਟਿੰਗ ਕੁਛ ਨਹੀਂ, ਚੰਡੀਗੜ੍ਹ ਨੰਬਰ ਦੀ ਕਾਰ ਹੈ ਵੈਸੇ ਨਾ, ਬਹੁਤ ਸੋਹਣੇ ਰੋਡਾਂ ਤੇ ਕਾਰ ਜਿਹੜੀ ਚੱਲੀ ਹੋਈ ਆ।
ਹਾਂ ਜੀ, ਓਕੇ
ਤੇ ਬਾਕੀ ਕਾਰ ਦੀ ਡਿਟੇਲ ਤਾਂ ਬਈ ਵਧੀਆ ਹੈ, ਕੋਈ ਲੱਗੀ ਵੱਜੀ ਹੈ ਨਹੀਂ। ਮੈਂ ਤੁਹਾਨੂੰ ਚਲਾ ਕੇ ਦਿਖਾਉਣਾ, ਆਜੋ ਚੱਲੀਏ ਮਾੜਾ ਜਿਹਾ ਅੰਦਰ, ਦੇਖਿਓ ਬਾਈ। ਸਾਊਂਡ ਵਗੈਰਾ ਕੁਛ ਨਹੀਂ ਕਾਰ ਦਾ ਬਾਈ ਹਨਾ, ਪਾਵਰ ਸਟੀਅਰਿੰਗ ਸਟੂਰਿੰਗ ਤਾਂ ਕੰਪਨੀ ਦਾ ਇਹਦਾ ਹੁੰਦਾ ਹੀ ਹੁੰਦਾ ਸਾਰਾ। ਵਧੀਆ ਯਾਰ, ਵਧੀਆ ਪਈ ਆ ਯਾਰ ਹਨਾ। ਮਤਲਬ ਵੀ ਉਹੀ ਗੱਲ ਕਰਾਂ ਪਹਿਲਾਂ, ਜਿਵੇਂ ਆਪਾਂ ਕਹਿੰਦੇ ਨਹੀਂ ਟਰਾਈ ਲੈਣ ਦੀ ਲੋੜ ਨਹੀਂ ਪੈਣੀ ਕਾਰ ਦੀ, ਉਦਾਂ ਦੀ ਕਾਰ ਆ, ਬਸ ਇਹਦੀ ਵੀ ਟਰਾਈ ਲੈਣ ਦੀ ਕੋਈ ਲੋੜ ਨਹੀਂ ਕਾਰ ਦੀ, ਵਧੀਆ ਕਾਰ ਹੈ।
ਜੀ ਜੀ। ਉਰੇ ਕਰ ਹੂੰ।
ਤੇ ਅੰਦਰੋਂ ਵੀ ਅਗਰ ਆਪਾਂ ਗੱਲ ਕਰੀਏ ਬਈ ਹਨਾ, ਜਦੋਂ ਗੱਡੀ ਚਲਾਉਣੇ ਆ ਨਾ, ਅੰਦਰੋਂ ਸਾਊਂਡ ਵਗੈਰਾ ਬਹੁਤ, ਕੋਈ ਬਹੁਤਾ ਸਾਊਂਡ ਆਉਂਦਾ ਨਹੀਂ ਅੰਦਰ ਹਨਾ ਵੀ ਗੱਡੀ ਦੇ ਵਿੱਚ।
ਨਾ ਨਾ ਵੀਰੇ, ਓਰੀਜਨਲ ਆ ਸਾਰੀ ਗੱਡੀ ਹੁਣ ਤੱਕ।
ਮਤਲਬ ਵੀ ਉਹੀ ਗੱਲ ਕਰਾਂ, ਜਿਹੜੀ ਗੱਡੀ ਜਿਵੇਂ ਆਪਾਂ ਗੱਲ ਤੁਹਾਨੂੰ ਕਰੀਏ ਵੀ ਰੀਜਨਲ ਗੱਡੀ ਨਾ, ਅਗਰ ਕੋਈ ਮਾੜੀ ਮੋਟੀ ਲੱਗੀ ਵੱਜੀ ਹੁੰਦੀ ਹੈ ਕਾਰ ਨਾ, ਉਹਦੇ ਨਾਲ ਨਾ ਆਪਣੀ ਰਬੜਾ ਰੁਬੜਾ ਸਾਰਾ ਨਾ ਸਾਰਾ ਸਿਸਟਮ ਨਾ ਅਪਸੈਟ ਹੋ ਜਾਂਦਾ ਹੁੰਦਾ।
ਹਾਂਜੀ ਹਾਂਜੀ।
ਇਹਦੇ ਨਾਲ ਮਤਲਬ ਕੁਝ ਵੀ ਨਹੀਂ ਪਈ ਹਨਾ, ਜਿਵੇਂ ਬਾਹਰ ਦਾ ਸਾਊਂਡ ਤੁਹਾਨੂੰ ਪਤਾ ਹੀ ਲੱਗ ਰਿਹਾ ਹੋਊਗਾ ਵੀਡੀਓ ਦੇ ਵਿੱਚ ਬਈ ਹਨਾ।
ਜੀ ਜੀ।
ਦੇਖੋ, ਅੱਛਾ ਮਾਈਲੇਜ ਕਿੰਨੀ ਕੁ ਦੀ ਦੇ ਦਿੰਦੀ ਹੈ ਵੀਰੇ ਇਹ ਕਾਰ?
ਮਾਈਲੇਜ ਇਹਦੀ ਹੈਗੀ ਆ ਵੀਰੇ 24-25 ਦੀ।
24-25 ਦੇ ਦਿੰਦੀ ਹੈਗੀ, ਠੀਕ ਹੈ।
ਹਾਂ, ਬੜੇ ਆਰਾਮ ਨਾਲ ਜੀ, ਅਸੀਂ ਆਪ ਕੱਢੀ ਹੋਈ ਆ ਖੁਦ।
ਹੂੰ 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 ਅੱਛਾ, ਇਹਦੇ ਵਿੱਚ ਮੋਡ ਵੀ ਦੋ ਤਰ੍ਹਾਂ ਦੇ ਨਾ, ਇਕਨੋਮੀ ਮੋਡ ਵਗੈਰਾ।
ਹਾਂ, ਇੱਕ ਇਕੋ ਮੋਡ 'ਚ ਆ ਜੀ ਹੁਣ ਇਹ, ਇੱਥੇ ਪਾਵਰ ਮੋਡ 'ਚ।
ਹਾਂਜੀ ਹਾਂ, ਠੀਕ ਹੈ। ਲੈ ਭਜਾ ਭਜੂ ਜੇ ਮਰਜ਼ੀ ਲਈਏ ਬਈ ਆਪਾਂ ਹਨਾ।
ਹਾਂਜੀ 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 ਹਾਂਜੀ।
ਲਓ ਵੀ ਦੇਖ ਰਹੇ ਨਾ, ਪਿਕਅਪ ਬਹੁਤ ਸੋਹਣੀ ਹੈ ਯਾਰ ਬਈ ਕਾਰ ਦੀ। ਓਕੇ ਯਾਰ ਬਾਈ, ਲੈ ਵੀ ਦੋਨੇ ਬੰਦਿਆਂ ਵਾਸਤੇ ਹੈਗੀ, ਜਿਹੜੇ ਤੇਜ਼ ਭਜਾਉਂਦੇ ਨੇ ਬਾਈ ਤਾਂ ਵੀ ਤੁਸੀਂ ਲਿਜਾ ਸਕਦੇ ਹੋਗੇ, ਅਗਰ ਤੁਸੀਂ ਹੌਲੀ ਹੈ ਇੱਕੋ ਮੋਡ ਦੇ ਵਿੱਚ ਚਲਾਉਣੇ ਹੋ, ਐਵਰੇਜ ਵੱਧ ਲੈਣੀ ਹੈ ਤਾਂ ਵੀ ਤੁਸੀਂ ਆ ਕਾਰ ਨੂੰ ਲਿਜਾ ਸਕਦੇ ਹੈਗੇ ਹਨਾ।
ਜੀ ਜੀ ਜੀ।
ਮਾਡਲ ਸੀ ਇਹ, ਮਾਡਲ ਸੀ ਕਾਰ ਦਾ ਮਾਡਲ
16 ਮਾਡਲ ਆ ਵੀਰੇ।
2016 ਮਾਡਲ।
ਹਾਂ,
ਅੱਛਾ, ਤੁਸੀਂ ਕਿਹੜੇ ਓਨਰ ਆਗੇ? ਦੂਜੇ ਓਨਰ?
ਅਸੀਂ ਸੈਕਿੰਡ ਓਨਰ ਹੈ ਜੀ।
ਦੂਸਰੇ ਓਨਰ ਆ ਗਏ ਬਾਈ ਹਨਾ।
ਹਾਂਜੀ।
ਇੰਸ਼ੋਰੈਂਸ ਵਗੈਰਾ ਪਿਆ ਕਾਰ ਦਾ ਬਾਈ?
ਸਾਰਾ ਕੁਛ ਹੈ ਵੀਰੇ, ਓਕੇ।
ਠੀਕ ਹੈ, ਇੰਸ਼ੋਰੈਂਸ ਪਿਆ ਬਾਈ, ਪੇਪਰ ਉੱਪਰ
ਹਾਂ ਜੀ, ਪੇਪਰ ਪੁਪਰ ਚੱਲੀ ਵੀ ਵੀਰੇ ਉਨੀ ਕੁ ਹੈ ਜਿੰਨੀ ਜੈਨੂਅਨ ਆ ਦੇਖੋ।
ਅੱਛਾ, 54,000 ਹੀ ਚੱਲੀ ਹੈ ਬਾਈ, ਹਨਾ?
ਹਾਂ। ਜੈਨੂਅਨ ਹੈਗੀ।
ਲੈ ਵੀ 54,971 ਜਿਹੜੀ ਕਿਲੋਮੀਟਰ ਜਿਹੜੀ ਕਾਰ ਇਹ ਚੱਲ ਰਹੀ ਹੋਈ ਹੈ, ਹੁਣ ਤੱਕ ਚੱਲ ਚੁੱਕੀ ਹੈ। ਤੇ ਜੇ ਕੋਈ ਮਨ ਬਣਾਉਣਾ ਚਾਹੁੰਦਾ ਗੱਡੀ ਲੈਣ ਦਾ ਵੀ ਯਾਰ ਅਸੀਂ ਗੱਡੀ ਲੈਣੀ ਹੈਗੀ ਹਨਾ, ਵਧੀਆ ਕਾਰ ਘਰੇ ਰੱਖਣ ਵਾਸਤੇ, ਤਾਂ ਇਹ ਕਾਰ ਤੁਸੀਂ ਬਾਈ ਬੇਝਿਜਕ ਹੋ ਕੇ ਲਿਜਾ ਸਕਦੇ ਆ।
ਜੀ।
ਟਰਾਈ ਟਰੂਈ ਵਧੀਆ ਯਾਰ ਕਾਰ ਦੀ, ਆਪਾਂ ਟਰਾਈ ਵੀ ਲੈ ਲਈ ਹਨਾ। ਜੇ ਕੋਈ ਆਨਲਾਈਨ, ਜੇ ਕੋਈ ਮੇਰਾ ਭਾਈ ਬਾਹਰੋਂ ਆ, ਅੰਦਰੋਂ, ਜਿੱਥੋਂ ਮਰਜ਼ੀ ਹੋ ਬਾਈ ਤੁਸੀਂ ਹਨਾ, ਤਾਂ ਅਗਰ ਕੋਈ ਕਾਰ ਲੈਣੀ ਹੈ ਇਦਾਂ ਦੀ, ਤਾਂ ਜੇ ਇਹ ਵੀ ਕਾਰ ਲੈਣੀ ਆ ਤਾਂ ਇਹ ਕਾਰ ਤੁਸੀਂ ਲਿਜਾ ਸਕਦੇ ਹੋ। ਵਧੀਆ ਕਾਰਾਂ ਚੋਂ ਕਾਰ ਆਉਂਦੀ ਆ ਬਾਈ ਇਹ, ਠੀਕ ਹੈ। ਟਰੈਨੋ ਏਅਰ ਬੈਗ ਵਗੈਰਾ ਵਧੀਆ ਆਉਂਦੇ ਨੇ, ਸਟੀਅਰਿੰਗ ਵਗੈਰਾ ਦਾ ਮੜਿਆ ਪਿਆ, ਸਪੇਸ ਪੂਰੀ ਆ ਬਈ ਕਾਰ 'ਚ, ਠੀਕ ਆ ਬਾਈ। ਤੇ ਜਲਦੀ ਕਰ ਲਓ ਕਾਲ, ਨੰਬਰ ਦਿੱਤਾ ਹੈ। ਇੱਕੋ ਇੱਕ ਕਾਰ ਆ ਬਈ, ਘਰ ਦੀ ਕਾਰ ਆ। ਜੇ ਕਿਸੇ ਨੇ ਕਾਰ ਖਰੀਦਣੀ ਆ, ਧੂਰੀ ਸ਼ਹਿਰ, ਜ਼ਿਲ੍ਹੇ ਸੰਗਰੂਰ ਦੇ ਵਿੱਚ ਆ ਜਾਓ ਬਾਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।